ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਪਹੁੰਚੀਆਂ ਨੇ ਗੁਰਦੁਆਰਾ ਨਾਨਕਸਰ ਤੇ ਇੱਥੇ ਅੱਜ ਇੱਕ ਦਿਨ, 2 ਦਿਨ ਦੀ ਸੇਵਾ ਵਾਸਤੇ ਆਏ ਆ। ਸਾਰੀ ਸੰਗਤ ਆਈ ਆ ਸਵੇਰ ਦੀ ਤੇ ਆਪਾਂ ਵੀ ਗੁਰਦੁਆਰਾ ਵੈਸੇ ਬਾਬਾ ਜੀ ਨਾਲ ਪ੍ਰਸ਼ਾਦੇ ਦੇ ਕੇ ਤੇ ਇੱਥੇ ਪਹੁੰਚ ਗਏ ਆ। ਹੁਣ ਆਪਾਂ ਜਿਹੜੀ ਸੰਗਤ ਆਪਣੀ ਕਮਾਦ ਵੱਢਣ ਡਈ ਆ, ਉਹਨਾਂ ਵਾਸਤੇ ਆਪਾਂ ਚਾਹ ਤੇ ਪਕੌੜੇ ਦਾ ਲੰਗਰ ਲੈ ਕੇ ਉੱਥੇ ਚੱਲੇ ਆਂ ਉਹਨਾਂ ਕੋਲ ਤੇ ਉੱਥੇ ਜਾਂਦੇ ਆਂ, ਤੁਹਾਨੂੰ ਵਿਖਾਉਣੇ ਆਂ ਆਹ ਬਾਬਿਆਂ ਦੀਆਂ ਜ਼ਮੀਨਾਂ ਤੇ ਕਮਾਦ ਬਾਬਾ ਜੀ ਦਾ। ਤੇ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਸੰਗਤ ਨਾਲ ਮਿਲਾਉਣੇ ਆਂ, ਦਰਸ਼ਨ ਕਰਾਉਣੇ ਆਂ। ਸਾਰੇ ਸਿੰਘ ਇੱਥੇ ਕਮਾਦ ਦੀ ਸੇਵਾ ਕਰਨ ਡਏ ਆ ਤੇ ਇਹ ਆਪਣਾ ਕੁਛ ਵੀਰ ਸਾਡੇ ਉੱਥੇ ਗੁੜ ਕੱਢਣ ਵੀ ਡਏ ਆ। ਇਹ ਅੱਜ ਬਾਬਾ ਜੀ ਨੇ ਸਾਨੂੰ ਇੱਥੇ ਕਮਾਦ ਦੇ ਸਾਡੀ ਸੰਗਤ ਨੂੰ ਸੇਵਾ ਲਾਈ ਆ ਕਿ ਤੁਸੀਂ ਤੇ 2 ਦਿਨ ਇਸ ਕਮਾਦ ਦੀ ਸੇਵਾ ਕਰਨੀ ਆ। ਤਾਂ ਅੱਜ ਵੀਰ ਹੋਣੀ ਸਵੇਰ ਤੋਂ ਆਏ ਆ ਤੇ ਪੂਰੇ ਆਪਣੇ ਜ਼ੋਰ ਸ਼ੋਰ ਨਾਲ ਲੱਗੇ ਆ। ਹੁਣ ਚਾਹ ਪਾਣੀ ਲਿਆ ਨਾ ਫੇਰ ਛਕ, ਚਾਹ ਪਕੌੜੇ ਛਕਣ ਤੋਂ ਬਾਅਦ ਫੇਰ ਹੱਲਾ ਮਾਰਤਾ। ਤੇ ਹੁਣ ਵਿੱਚੇ ਬਜ਼ੁਰਗ ਸਾਡੇ ਬਾਬੇ, ਵਿੱਚੇ ਨੌਜਵਾਨ, ਸਾਰੇ ਵੀਰ ਸਾਡੇ ਉਤਸ਼ਾਹ ਨਾਲ ਸੇਵਾ ਕਰਨ ਡਏ ਆ ਤੇ ਬਹੁਤ ਹੀ ਪਿਆਰ ਨਾਲ ਕੋਈ ਵੱਢੀ ਜਾਣ ਡਿਆ, ਕੋਈ ਛਿੱਲੀ ਜਾਣ ਡਿਆ। ਤੇ ਅਸੀਂ ਹੁਣ ਵਾਪਸ ਗੁਰਦੁਆਰਾ ਸਾਹਿਬ ਚੱਲੇ ਆਂ। ਤੇ ਆਹ ਸਾਡੀਆਂ ਬੀਬੀਆਂ, ਭੈਣਾਂ, ਮਾਈਆਂ, ਇਹ ਵੀ ਆਪਣੇ ਪੂਰੇ ਸੇਵਾ ਵਿੱਚ ਹਿੱਸਾ ਪਾਉਣ ਡੀਆਂ, ਕਿਉਂਕਿ ਵੀਰ ਸਾਰੇ ਉੱਥੇ ਕਮਾਦ 'ਚ ਗਏ ਆ ਤੇ ਇੱਥੇ ਬਾਬਾ ਜੀ ਇੱਕ ਸਰਾਂ ਵਿੱਚ ਨਵੀਂ ਲਿਫਟ ਬਣਾਉਣ ਡਏ ਆ ਤੇ ਉਹਦੇ ਕਰਕੇ ਲਿਫਟ ਲਾਉਣ ਡਏ ਆ ਤੇ ਉਹਦਾ ਕਰਕੇ ਜਿਹੜਾ ਮਲਬਾ ਸੀ ਉਹ ਕੱਢਣਾ ਜ਼ਰੂਰੀ ਸੀ। ਤੇ ਫਿਰ ਬਾਬਿਆਂ ਨੇ ਬੀਬੀਆਂ ਨੇ ਆਪ, ਬਾਬਿਆਂ ਨੇ ਬੀਬੀਆਂ ਨੂੰ ਆਖਿਆ ਤੇ ਬੀਬੀਆਂ ਉਸੇ ਵੇਲੇ ਆਪ ਹੀ ਲੱਗ ਪਈਆਂ। ਇਹ ਸਾਡੇ ਇਹ ਗੱਲੋਂ ਕਰਮਾਂ ਵਾਲਾ ਹੈ ਜੀ ਨਗਰ, ਇੱਥੇ ਸੇਵਾ ਦਾ ਬੜਾ ਉਤਸ਼ਾਹ ਵਾ ਤੇ ਕਰਕੇ ਸਾਰਾ ਆਪ ਹੀ ਬੀਬੀਆਂ ਨੇ ਅਰੇਂਜਮੈਂਟ ਕਰਕੇ ਤੇ ਇਹ ਟਰਾਲੇ ਵਿੱਚ ਲੱਦੀ ਜਾਂਦੀਆਂ। ਤੇ ਇਹ ਤੋਂ ਬਾਅਦ ਫਿਰ ਇਹ ਕੁਛ ਸਾਡੇ ਭੈਣਾਂ ਉੱਧਰ ਲੰਗਰ 'ਚ ਵੀ ਆ, ਜਿਹੜੀ ਉੱਥੇ ਸੇਵਾ ਕਰਨ ਡੀਆਂ, ਜਲ ਪਾਣੀ ਦੀ ਪ੍ਰਸ਼ਾਦਾ ਤਿਆਰ ਕਰਨ ਡੀਆਂ। ਆਪਾਂ ਫੇਰ ਉਹਨਾਂ ਵੀਰਾਂ ਵਾਸਤੇ ਜਿਹੜੇ ਆਪਣੇ ਉੱਥੇ ਗੰਨੇ ਦੀ ਸੇਵਾ ਕਰਨ ਡਏ ਆ, ਉਹਨਾਂ ਨੂੰ ਆਪਾਂ ਉੱਥੇ ਪ੍ਰਸ਼ਾਦਾ ਪਹੁੰਚਾਉਣਾ ਵਾ ਤੇ ਉਹਦੇ ਵਾਸਤੇ ਪ੍ਰਸ਼ਾਦੇ ਦੀ ਤਿਆਰੀ ਕਰਨੀ ਆ। ਤੇ ਆਪਾਂ ਫੇਰ ਵਾਪਸੀ ਉਹਨਾਂ ਭਰਾਵਾਂ ਕੋਲ ਚੱਲ ਗਏ ਆ ਜਿਹੜੇ ਉੱਥੇ ਕਮਾਦ ਦੀ ਸੇਵਾ ਕਰਨ ਡਏ ਆ। ਵੀਰ ਅੰਮ੍ਰਿਤਪਾਲ ਹੋਣੀ, ਫੌਜੀ ਸਾਹਿਬ, ਜਿਨ੍ਹਾਂ ਦਾ ਇਹ ਸਾਰਾ ਵੱਡਾ ਉਪਰਾਲਾ ਵਾ ਸੰਗਤ ਨੂੰ ਇੱਥੋਂ ਤੱਕ ਪਹੁੰਚਾਉਣ ਦਾ, ਜੋ ਟਿਕਟਾਂ ਤੋਂ ਲੈ ਕੇ ਸਾਰਾ ਸਾਰਾ ਇਹਨਾਂ ਨੇ ਵੀਰਾਂ ਦੇ ਬਹੁਤ ਬਹੁਤ ਵੱਡੀ ਸੇਵਾ ਇਹਨਾਂ ਦੀ। ਇਹ ਦੋਵੇਂ ਭਰਾ ਇਹ ਸਾਰੀ ਸੰਗਤ ਨੂੰ ਹਰ ਸਾਲ ਇਸ ਤਰ੍ਹਾਂ ਹੀ ਦਰਸ਼ਨ ਕਰਾਉਂਦੇ ਆ। ਇਸ ਤਰ੍ਹਾਂ ਮਹਾਰਾਜ ਇਹਨਾਂ ਕੋਲ ਸੇਵਾ ਲੈਂਦਾ ਰਵੇ ਪਰਮੇਸ਼ਰ। ਆਹ ਸਾਡੇ ਵੀਰ ਜਿਹੜੇ ਗੁੜ ਦੀ ਸੇਵਾ ਕਰਨ ਡਏ, ਸਰਪੰਚ ਸਾਹਿਬ ਬਲਜੀਤ ਵੀਰ ਆ, ਨਾਲ ਆਪਣੇ ਡਾਕਟਰ ਸਤਨਾਮ ਸਿੰਘ ਹੋਣੀ ਆ। ਇਹ ਇੱਧਰ ਗੁੜ ਬਣਾ ਰਹੇ ਬਾਬਿਆਂ ਨਾਲ। ਇਹ ਬਾਬਾ ਜੀ ਦੇ ਜਿਹੜਾ ਤੇ ਉਹ ਗੰਨਾ ਜਿਹੜਾ ਵੀਰ ਹੋਣੀ ਕੱਟਣ ਡਏ ਆ, ਉਹ ਇੱਥੇ ਇਸ ਵੇਲਣੇ ਤੇ ਆਉਣ ਡਿਆ ਤੇ ਇੱਥੇ ਨਾਲ ਦੀ ਨਾਲ ਹੀ ਗੁੜ ਤਿਆਰ ਹੋਈ ਜਾਂਦਾ। ਤੇ ਇਸ ਤਰ੍ਹਾਂ ਮਹਾਰਾਜ ਕਿਰਪਾ ਮਹਾਂਪੁਰਸ਼ਾਂ ਦੀ ਹੈ ਕਿ ਸਾਡੇ ਨਗਰ ਤੇ ਸਾਡੀ ਹੈ ਕਿ ਜਿਹੜੇ ਸਾਨੂੰ ਇਹੋ ਜਿਹੇ ਚੰਗੇ ਭਾਗ ਆ ਤੇ ਸੇਵਾ ਮਿਲਣ ਡਈ ਆ ਤੇ ਬੜੇ ਉਤਸ਼ਾਹ ਨਾਲ ਕਰਨ ਡੀਆਂ। ਆਹ ਸਾਡੀਆਂ ਵੱਡੀਆਂ ਬੀਬੀਆਂ ਤੇ ਇਹ ਇੱਥੇ ਸਬਜ਼ੀ ਕੱਟਣ ਦੀ ਸੇਵਾ ਕਰਨ ਡੀਆਂ। ਤੇ ਕੁਛ ਸਾਡੀਆਂ ਬੀਬੀਆਂ ਇੱਥੇ ਪੂੜੀ ਮੱਠੀਆਂ ਬਣਾਉਣ ਡਏ ਜੀ ਸੰਗਤ ਵਾਸਤੇ ਤੇ ਉਹਦੀ ਸੇਵਾ 'ਚ ਲੱਗੀਆਂ ਇਹ। ਤੇ ਸਾਰੀਆਂ ਇਹਨਾਂ ਨੂੰ ਇਹ ਇੱਥੇ ਇਹਨਾਂ ਨੂੰ ਹਾਜ਼ਰੀ ਲੱਗੀ, ਇਹਨਾਂ ਦੀ ਡਿਊਟੀ ਲੱਗੀ। ਤੇ ਆਹ ਵੀਰ ਸਾਡੇ ਵੀਰ ਸਿੰਘ ਹੋਣੀ ਹਲਵਾਈ ਜਿਹੜੇ ਸਾਡੇ ਨਾਲ ਪੱਕੇ ਪ੍ਰੋਪਰ ਜੁੜੇ ਆ, ਸਾਡਾ ਪਰਿਵਾਰ ਆ। ਤੇ ਇਹ ਆਪਦਾ ਤੇ ਇਹ ਵੀ ਆਪਣਾ ਸੇਵਾ 'ਚ ਹਿੱਸਾ ਪੂਰਾ ਪਾਉਣ ਡਿਆ ਵੀਰ ਜੀ। ਸਾਰਾ ਸਾਡੇ ਚਾਚਾ ਜੀ, ਸਾਰਾ ਪਰਿਵਾਰ ਸਾਰਾ ਇਕਜੁੱਟ ਹੋ ਕੇ ਗੁਰੂ ਘਰ ਦੀ।